ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਕਈ ਦਿਨ ਹੋ ਗਏ ਹਨ, ਉਹਨਾਂ ਦਾ ਜਿਹੜਾ ਕੇਸ ਆ ਉਹ ਬੜਾ ਸਰਗਰਮ ਸੀ। ਲਗਭਗ ਪੰਜਾਬ ਦੇ ਜਿਹੜੇ ਸਾਰੇ ਮੁੱਦੇ ਸੀ ਉਹ ਇੱਕ ਤਰ੍ਹਾਂ ਨਾਲ ਖਤਮ ਹੀ ਕਰ ਦਿੱਤੇ, ਬੰਦ ਹੀ ਹੋ ਗਏ। ਸੋਸ਼ਲ ਮੀਡੀਆ ਦੇ ਉੱਤੇ, ਵੱਡੇ ਵੱਡੇ ਚੈਨਲਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਨਾਮ ਗੂੰਜਣ ਲੱਗਿਆ। ਦੋ ਧੜੇ ਬਣ ਗਏ। ਕੁਝ ਕੁ ਲੋਕਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਕੰਮ ਸਹੀ ਕੀਤਾ, ਕਿਉਂਕਿ ਬੜਾ ਗੰਦ ਪੈ ਰਿਹਾ ਸੀ ਸੋਸ਼ਲ ਮੀਡੀਆ ਤੇ। ਜੇ ਅੰਮ੍ਰਿਤਪਾਲ ਮਹਿਰੋਂ ਨਾ ਰੋਕਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਹੈ ਬੜੇ ਬੱਤਰ ਬਣ ਜਾਣੇ ਸੀ। ਛੋਟੇ-ਛੋਟੇ ਜਵਾਕਾਂ ਨੇ ਅਸ਼ਲੀਲਪਣੇ ਦੇ ਉੱਤੇ ਉਤਰ ਆਉਣਾ ਸੀ। ਦੋਸਤੋ, ਇੱਕ ਵਰਗ ਇਹ ਵੀ ਹੈ ਜਿਹੜਾ ਕਹਿੰਦਾ ਕਿ ਸਿੱਖ ਕਦੇ ਔਰਤ ਤੇ ਵਾਰ ਨਹੀਂ ਕਰਦਾ, ਮਜਲੂਮ ਤੇ ਵਾਰ ਨਹੀਂ ਕਰਦਾ, ਤੇ ਜਿਹੜਾ ਕੁਝ ਕੀਤਾ ਇਹ ਗਲਤ ਕੀਤਾ। ਤੇ ਪਰ ਦੋਸਤੋ, ਕਈ ਪੱਖ ਇਹ ਵੀ ਦਿੱਤੇ ਜਾ ਰਹੇ ਹੈ ਕਿ ਜਦੋਂ ਔਰਤਾਂ ਨੇ ਵੀ ਕੋਈ ਮਾੜਾ ਕਰਮ ਕੀਤਾ ਜਾਂ ਸਿੱਖਾਂ ਨਾਲ ਜ਼ੁਲਮ ਕਮਾਇਆ, ਉਦੋਂ ਕਹਿੰਦੇ ਔਰਤਾਂ ਨੂੰ ਵੀ ਸਜ਼ਾ ਦਿੱਤੀ ਗਈ ਹੈ। ਭਾਵੇਂ ਮੈਂ ਅੰਮ੍ਰਿਤਪਾਲ ਮਹਿਰੋਂ ਨੂੰ ਕਿਸੇ ਬੰਦੀ ਸਿੰਘਾਂ ਦੇ ਨਾਲ ਜਾਂ ਦੂਜੇ ਸ਼ਹੀਦ ਸਿੰਘਾਂ ਦੇ ਨਾਲ ਕੰਪੇਅਰ ਨਹੀਂ ਕਰਦਾ, ਕੰਪੇਅਰ ਕਰਨਾ ਮੂਰਖਤਾ ਹੋਵੇਗੀ, ਕਿਉਂਕਿ ਉਹ ਹਾਲਾਤ ਉਸ ਟਾਈਮ ਦੇ ਬਣੇ ਸੀ। ਜਿਵੇਂ ਇੰਦਰਾ ਗਾਂਧੀ ਦੇ ਨਾਲ ਕਈ ਬੰਦੇ ਕੰਪੇਅਰ ਕਰਦੇ ਐ, ਇੰਦਰਾ ਗਾਂਧੀ ਦੇ ਨਾਲ ਇਹਨੂੰ ਬਿਲਕੁਲ ਨਹੀਂ ਮਿਲਾਇਆ ਜਾ ਸਕਦਾ। ਉਹ ਤੇ ਬੜਾ ਵੱਡਾ ਕੇਸ ਸੀ। ਉਹ ਤੇ ਭਾਈ ਬੇਅੰਤ ਤੇ ਸਤਵੰਤ ਕੇਹਰ ਸਿੰਘ, ਉਹਨਾਂ ਦੀ ਤੇ ਬਹੁਤ ਹੀ ਵੱਡੀ ਕੁਰਬਾਨੀ ਹੈ। ਉਹਨਾਂ ਨੇ ਤਾਂ ਸਿਰ ਜਮਾ ਤਲੀ ਤੇ ਧਰ ਕੇ ਇੰਨੀ ਸੁਰੱਖਿਆ ਦੇ ਵਿੱਚ ਦੇਸ਼ ਦੀ ਟੌਪ ਦੀ ਪੋਸਟ ਤੇ ਬੈਠੀ ਪ੍ਰਧਾਨ ਮੰਤਰੀ ਨੂੰ ਦੋਸਤੋ ਸਜ਼ਾ ਦੇਣੀ ਅਕਾਲ ਤਖਤ ਢਾਹੇ ਦੀ, ਉਹ ਤੇ ਬਹੁਤ ਵੱਡਾ ਕੰਮ ਸੀ। ਫਿਰ ਸੁੱਖੇ ਤੇ ਜਿੰਦੇ ਦੇ ਨਾਲ ਉਹਨੂੰ ਜੋੜਿਆ ਗਿਆ ਕਈ ਵੱਲੋਂ, ਜਿਨ੍ਹਾਂ ਨੇ ਜਨਰਲ ਬੈਦਿਆ ਨੂੰ ਸੋਧਿਆ। ਸੁੱਖੇ ਤੇ ਜਿੰਦਾ ਦੇ ਨਾਲ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕੋਈ ਤੁਲਨਾ ਨਹੀਂ ਕੀਤੀ ਜਾ ਸਕਦੀ। ਪਰ ਹਾਂ, ਜਿਹੜਾ ਕੰਮ ਉਹਨੇ ਕੀਤਾ ਹੈ ਉਹ ਕੰਮ ਕੋਈ ਸੂਰਮਗਤੀ ਤੋਂ ਘੱਟ ਵੀ ਆਖਿਆ ਨਹੀਂ ਜਾ ਸਕਦਾ। ਉਹ ਵੀ ਕੰਮ ਬਹੁਤ ਵੱਡਾ ਦਲੇਰਾਂ ਵਾਲਾ ਕੀਤਾ ਹੈ, ਕਿਉਂਕਿ ਬਾਈ ਜੀ ਲੱਤਾਂ ਕੰਬਣ ਲੱਗ ਜਾਂਦੀਆਂ।
ਬੰਦੇ ਕਹਿ ਤਾਂ ਰਹੇ ਐ ਕਿ ਉਹਨਾਂ ਨੇ ਜੀ ਇੱਕ ਔਰਤ ਮਾਰਤੀ, ਕੁੜੀ ਮਾਰਤੀ। ਕੀ ਔਰਤ ਤੇ ਕੁੜੀ ਮਾਰਨੀ ਕੋਈ ਸੌਖੀ ਪਈ ਹੈ? ਇਹੋ ਜਿਹੇ ਕੰਮ ਕਰਨ ਵਾਲਾ ਬੰਦਾ ਜਿਹਦੇ ਨਾਲ ਇੰਨੇ ਲੋਕ ਜੁੜੇ ਹੋਣ ਤੇ ਆਹ ਹਾਲਾਤ ਹੋਣ, ਚਾਹੇ ਔਰਤ ਮਾਰੀ ਚਾਹੇ ਬੰਦਾ ਮਾਰਿਆ, ਸਜ਼ਾ ਤੇ ਦੋਸਤੋ ਉਨੀ ਕੱਟਣੀ ਪੈਣੀ ਹੈ ਨਾ। ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀ ਜੇਲ੍ਹ ਦੀਆਂ ਸਲਾਖਾਂ ਵਿੱਚ ਤਾਂ ਓਨਾ ਚਿਰ ਹੀ ਸੜਨਗੇ ਜਿੰਨਾ ਚਿਰ ਇੱਕ ਆਮ ਕਤਲ ਵਾਲਾ ਸੜਦਾ ਹੈ। ਇਸ ਲਈ ਕੁਝ ਲੋਕਾਂ ਦੇ ਵੱਲੋਂ ਬਾਣੇ ਦੇ ਨਾਲ ਜੋੜਿਆ ਗਿਆ ਕਿ ਸਿੰਘਾਂ ਵਾਲਾ ਬਾਣਾ ਪਾ ਕੇ, ਨਿਹੰਗ ਸਿੰਘਾਂ ਵਾਲਾ ਬਾਣਾ ਪਾ ਕੇ ਲੜਕੀ ਦਾ ਰੇਪ ਕੀਤਾ ਗਿਆ। ਇਹ ਦੋਸਤੋ ਬਹੁਤ ਹੀ ਨਿੰਦਣਯੋਗ ਅਪਰਾਧ ਬਣਦਾ ਹੈ, ਪਰ ਇਹ ਬਿਲਕੁਲ ਝੂਠ, ਕਿਉਂਕਿ ਡਾਕਟਰੀ ਰਿਪੋਰਟ ਨਹੀਂ ਆਈ, ਨਾ ਹੀ ਅਜੇ ਤੱਕ ਪੁਲਿਸ ਵਾਲਿਆਂ ਨੇ, ਐਸਐਸਪੀ ਮੈਡਮ ਜਿਹਨੇ ਦੋ ਤਿੰਨ ਵਾਰੀ ਕਾਨਫਰੰਸ ਕੀਤੀ ਹੈ, ਕਈ ਪੱਤਰਕਾਰਾਂ ਨੇ ਇੰਟਰਵਿਊਆਂ ਕੀਤੀਆਂ, ਉਹਨੇ ਆਖਿਆ ਕਿ ਬਲਾਤਕਾਰ ਵਰਗੀ ਕੋਈ ਵੀ ਗੱਲ ਨਹੀਂ ਹੋਈ। ਇਹ ਦੋਸਤੋ ਪੁਲਿਸ ਨੇ ਮੰਨਿਆ। ਕਈ ਬੰਦੇ ਕਹਿੰਦੇ ਔਰਤ ਨੂੰ ਮਾਰਿਆ ਨਹੀਂ ਜਾਂਦਾ। ਇੱਕ ਔਰਤ ਮੈਂ ਤੁਹਾਨੂੰ ਹੋਰ ਯਾਦ ਕਰਾਉਣੀ ਚਾਹੁੰਦਾ, ਇੰਦਰਾ ਗਾਂਧੀ ਤੇ ਛੱਡੋ ਦੋਸਤੋ, ਇੱਕ ਭਾਈ ਸੁਰਿੰਦਰ ਸਿੰਘ ਸੋਢੀ ਦਾ ਅੰਮ੍ਰਿਤਸਰ ਦੇ ਵਿੱਚ ਕਤਲ ਹੋਇਆ ਸੀ। ਉਹ ਔਰਤ ਦਾ ਨਾਂ ਸੀ ਬਲਜੀਤ ਕੌਰ, ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾਰਨ ਵਾਸਤੇ ਗੁਰੂ ਨਾਨਕ ਨਿਵਾਸ ਦੀ ਛੱਤ ਤੇ ਬੈਠੀ ਰਹੀ। ਪਿਸਤੌਲ ਉਹਦੇ ਕੋਲੇ ਸੀ। ਜਿਹੜੀ ਧਰਮ ਯੁੱਧ ਮੋਰਚਾ ਫਿਲਮ ਬਣੀ ਹੈ, ਉਹਦੇ ਵਿੱਚ ਵੀ ਦਿਖਾਈ ਗਈ ਹੈ। ਜਿਹੜਾ ਛਿੰਦਾ ਸੀ, ਉਹ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਂਦਾ ਗਿਆ ਕਈ ਬੰਦਿਆਂ ਵੱਲੋਂ ਸੰਤਾਂ ਨੂੰ ਸ਼ਹੀਦ ਕਰਵਾਉਣ ਵਾਸਤੇ। ਪਰ ਸੰਤਾਂ ਦੇ ਜਦੋਂ ਠੀਕ ਨਾ ਆਇਆ ਕੰਮ, ਸੰਤਾਂ ਤੇ ਉਹ ਗੋਲੀ ਨਾ ਚਲਾ ਸਕੇ, ਕਿਉਂਕਿ ਸੰਤਾਂ ਦੇ ਚਿਹਰੇ ਦੇ ਉੱਤੇ ਨੂਰ ਹੀ ਬੜਾ ਸੀ, ਉਹ ਨਾਮ ਸਿਮਰਨ ਵਾਲੀ ਰੂਹ ਸੀ। ਜਦੋਂ ਬਲਜੀਤ ਕੌਰ ਪਿਸਤੌਲ ਨੂੰ ਹੱਥ ਪਾਇਆ ਕਰੇ ਤੇ ਕਹਿੰਦੇ ਸਰੀਰ ਕੰਬਣ ਲੱਗ ਜਾਂਦਾ ਸੀ। ਤੇ ਦੋਸਤੋ ਉਹ ਉੱਠ ਕੇ ਬਾਗੀ। ਤੇ ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ, ਫਿਰ ਸੋਢੀ ਨੂੰ ਮਾਰਨ ਦਾ ਪਲਾਨ ਬਣਾਇਆ। ਤੇ ਦੋਸਤੋ ਜਿਹੜਾ ਭਾਟੀਆ, ਜਿਹੜੇ ਦਾ ਹੋਟਲ ਸੀ ਸਿੰਧੀ ਹੋਟਲ ਦੇ ਕੋਲੇ, ਜਿਹੜਾ ਸਿੰਧੀ ਹੋਟਲ ਸੀ ਉੱਥੇ ਉਹ ਭਾਟੀਆ ਉਹਦਾ ਮਾਲਕ ਸੀ, ਉਹਦੀ ਰਲੀ ਮਿਲੀ ਭੁਗਤ ਦੇ ਨਾਲ ਉੱਥੇ ਬਲਜੀਤ ਕੌਰ ਨੇ ਛਿੰਦੇ ਨਾਲ ਮਿਲ ਕੇ ਭਾਈ ਸੁਰਿੰਦਰ ਸਿੰਘ ਸੋਢੀ, ਜਿਹੜਾ ਸੰਤ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ ਸੀ, ਉੱਥੇ ਉਹਦੇ ਗੋਲੀ ਮਾਰ ਦਿੱਤੀ ਸੀ।
ਤੇ ਦੋਸਤੋ, ਜਦੋਂ ਆ ਕੇ ਨਾ ਰੌਲਾ ਪਾਉਂਦੀ ਪਾਉਂਦੀ ਆਈ, ਕਹਿੰਦੀ ਸੋਢੀ ਨੇ ਮੇਰੀ ਇੱਜ਼ਤ ਲੁੱਟ ਲਈ ਜੀ, ਕਿਉਂਕਿ ਢੰਗ ਬਣਾਇਆ ਹੋਇਆ ਸੀ। ਸ਼ਿੰਦੇ ਨੇ ਆਖਿਆ ਕਿ ਹੁਣ ਸੋਢੀ ਮਾਰ ਦਿੱਤਾ, ਤੂੰ ਜਾ ਕੇ ਇਕੱਠ ਦੇ ਵਿੱਚ ਰੌਲਾ ਪਾ ਦੇ, ਭਿੰਡਰਾਂ ਵਾਲਾ ਉੱਤੇ ਬੈਠਾ ਹੈ, ਸੱਤ ਤੇ ਜਾ ਕੇ ਉੱਥੇ ਮੀਡੀਆ ਵਾਲੇ ਬੈਠੇ, ਰੌਲਾ ਪੈ ਜਾਵੇਗਾ ਕਿ ਸੋਢੀ ਨੇ ਸੱਚਮੁੱਚ ਇਹਦੀ ਇੱਜ਼ਤ ਲੁੱਟ ਲਈ। ਤੇ ਦੋਸਤੋ, ਜਦੋਂ ਉਹਨੇ ਆ ਕੇ ਰੌਲਾ ਪਾਇਆ, ਸੰਤ ਸਾਰਾ ਕੁਝ ਜਾਣਦੇ ਸੀ, ਸਮਝਦੇ ਸੀ, ਤੇ ਸਿੰਘਾਂ ਨੇ ਨਾਲ ਦੀ ਨਾਲ ਬਲਜੀਤ ਕੌਰ ਨੂੰ ਥੱਲੇ ਲਿਆਂਦਾ। ਤੇ ਜਦੋਂ ਦੋਸਤੋ ਉਹਨੂੰ ਮਨਾਇਆ ਸਖਤੀ ਦੇ ਨਾਲ, ਤੇ ਉਹਨੇ ਸਾਰਾ ਕੁਝ ਦੱਸ ਦਿੱਤਾ। ਫਿਰ ਜਿਹੜੀ ਟੇਪ ਰਿਕਾਰਡ ਹੁੰਦੀ ਸੀ ਉਦੋਂ, ਉਹਨਾਂ ਨੇ ਰੀਲ ਪਾ ਕੇ ਟੇਪ ਰਿਕਾਰਡ ਦੇ ਵਿੱਚ ਉਹਦੀ ਸਾਰੀ ਰਿਕਾਰਡਿੰਗ ਕਰ ਲਈ ਬਲਜੀਤ ਕੌਰ ਦੀ, ਕਿ ਕੱਲ੍ਹ ਨੂੰ ਕੋਈ ਇਹ ਨਾ ਆਖੇ ਕਿ ਔਰਤ ਨੂੰ ਕਿਉਂ ਮਾਰ ਦਿੱਤਾ। ਉੱਥੇ ਵੀ ਦੋਸਤੋ ਬਲਜੀਤ ਕੌਰ ਦਾ ਸੋਧਾ ਲੱਗਿਆ ਸੀ। ਕਈ ਲੋਕਾਂ ਨੇ ਆਖਿਆ ਜੀ ਉਹਦੀਆਂ ਛਾਤੀਆਂ ਵੱਢਤੀਆਂ, ਉਹਦੇ ਟੁਕੜੇ ਕਰਤੇ, ਉਹਦਾ ਆਹ ਕਰਤਾ। ਜੋ ਕੁਝ ਮਰਜ਼ੀ ਆਖੋ, ਉਹੀ ਉਹਦੇ ਨਾਲ ਹੋਇਆ, ਸੱਚ ਹੈ। ਟੁਕੜੇ ਵੀ ਕੀਤੇ, ਮਾਰੀ, ਸਭ ਕੁਝ ਕੀਤਾ, ਕਿਉਂਕਿ ਉਹਨੇ ਸੋਢੀ ਦਾ, ਭਾਈ ਸੁਰਿੰਦਰ ਸਿੰਘ ਸੋਢੀ ਦੇ ਉੱਤੇ ਗਲਤ ਇਲਜ਼ਾਮ ਲਾਏ ਕਿ ਮੇਰੇ ਨਾਲੋਂ ਮਾੜਾ ਹੋ ਗਿਆ, ਮੈਨੂੰ ਚਿੰਬੜ ਗਿਆ। ਤੇ ਸਗੋਂ ਦੋਸਤੋ ਨੇ ਸ਼ਿੰਦੇ ਨਾਲ ਮਿਲ ਕੇ ਤੇ ਕੁਝ ਬੰਦਿਆਂ ਨਾਲ ਮਿਲ ਕੇ ਸੋਢੀ ਦਾ ਕਤਲ ਕੀਤਾ, ਜਿਹੜਾ ਬਾਅਦ ਦੇ ਵਿੱਚ ਜਦੋਂ ਸੁਰਜਣ ਸਿੰਘ ਠੇਕੇਦਾਰ ਵਰਗਿਆਂ ਨੇ, ਕਈ ਬੰਦਿਆਂ ਨੇ ਜਦੋਂ ਇਨਕੁਆਰੀ ਕੀਤੀ, ਸਾਰੀ ਗੱਲ ਸਾਹਮਣੇ ਆ ਗਈ ਸੀ ਕਿ ਸੋਢੀ ਦਾ ਕੋਈ ਕਸੂਰ ਨਹੀਂ ਸੀ। ਜਿਹੜਾ ਸ਼ਿੰਦਾ ਲਿਆਂਦਾ ਸੀ ਜੇਲ੍ਹ ਵਿੱਚੋਂ ਕੱਢ ਕੇ, ਉਹ ਕਿਹੜੇ ਬੰਦਿਆਂ ਨੇ ਲਿਆਂਦਾ ਸੀ? ਉਹ ਜਿਹੜੇ ਆਗੂ ਸੀ ਉਸ ਸਮੇਂ ਦੇ ਅਕਾਲੀ ਦਲ ਦੇ, ਉਹਨਾਂ ਦਾ ਨਾਮ ਵੀ ਆ ਗਿਆ ਸੀ। ਜਿਹੜਾ ਸਕੱਤਰ ਸੀ ਪੁਰਾਣਾ ਕਮੇਟੀ ਦਾ, ਉਹਦਾ ਵੀ ਨਾਂ ਆ ਗਿਆ ਸੀ ਤੇ ਸਾਰਿਆਂ ਦੀ ਰਲੀ ਮਿਲੀ ਭੁਗਤ ਦਾ ਪਤਾ ਲੱਗ ਗਿਆ ਸੀ। ਤੇ ਬਾਅਦ ਦੇ ਵਿੱਚ ਫਿਰ ਸੰਤਾਂ ਨੇ ਉਹਨਾਂ ਨੂੰ ਲੋਹੇ ਦੇ ਚਣੇ ਚਬਾਏ ਸੀ। ਤਾਂ ਕਰਕੇ ਕੁਝ ਲੋਕ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਕੇਸ ਵਿੱਚ ਕਹਿ ਰਹੇ ਹੈ ਕਿ ਔਰਤ ਨੂੰ ਸਿੰਘਾਂ ਨੇ ਕਦੇ ਮਾਰਿਆ ਨਹੀਂ, ਸਜ਼ਾ ਨਹੀਂ ਦਿੱਤੀ। ਸਜ਼ਾ ਦੋਸਤੋ ਦਿੱਤੀ ਹੈ, ਬਲਜੀਤ ਕੌਰ ਨੂੰ ਵੀ ਦਿੱਤੀ ਹੈ, ਹੋਰ ਕਈ ਜਨਾਨੀਆਂ ਨੂੰ ਵੀ ਦਿੱਤੀ ਹੈ। ਤਾਂ ਜਿਹਨੇ ਪਿੱਛੇ ਜਿਹੇ ਇੱਕ ਬੇਅਦਬੀ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੀ, ਚਾਹੇ ਉਹ ਬੜਾ ਵੱਡਾ ਮੁੱਦਾ ਸੀ ਇਹਦੇ ਨਾਲੋਂ, ਉਹਨੂੰ ਵੀ ਸਜ਼ਾ ਇੱਕ ਸਿੰਘ ਨੇ ਦਿੱਤੀ ਸੀ ਦੋਸਤੋ। ਇਸ ਤਰ੍ਹਾਂ ਸਿੰਘਾਂ ਦੇ ਉੱਤੇ ਬਲਾਤਕਾਰ ਦੇ ਦੋਸ਼ ਲਾਉਣੇ ਬੜਾ ਮੰਦਭਾਗਾ ਹੈ। ਜੇ ਉਹਨਾਂ ਨੇ ਕੋਈ ਫੈਸਲਾ ਕੀਤਾ, ਸਟੈਂਡ ਲਿਆ, ਸੋਚ ਸਮਝ ਕੇ ਲਿਆ ਹੋਵੇਗਾ। ਬਾਕੀ ਸਰਕਾਰ ਦਾ ਕਾਨੂੰਨ ਹੈ। ਦੋ ਸਿੰਘ ਉਹਨਾਂ ਦੇ ਗ੍ਰਿਫਤਾਰ ਹੋ ਗਏ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਵੀ ਹੋਵੇਗੀ ਜਾਂ ਉਹ ਆਪਣੇ ਆਪ ਗ੍ਰਿਫਤਾਰੀ ਦੇਵੇਗਾ, ਸਾਰਾ ਕੁਝ ਸਾਹਮਣੇ ਆ ਜਾਵੇਗਾ।
ਇੱਥੋਂ ਤੱਕ ਉਹਨਾਂ ਦੇ ਵਕੀਲ ਨੇ, ਖਾਰਾ ਸਾਹਿਬ ਨੇ ਆਖਿਆ ਕਿ ਉਹ ਬਿਲਕੁਲ ਬਰੀ ਹੋਣਗੇ। ਕਹਿੰਦੇ ਜਿਹੜੀ FIR ਦਰਜ ਕੀਤੀ ਹੈ ਪੰਜਾਬ ਪੁਲਿਸ ਨੇ, ਕਹਿੰਦੇ ਉਹ ਮੇਲ ਹੀ ਨਹੀਂ ਖਾਂਦੀ ਸਜ਼ਾ ਦੇ ਨਾਲ। ਇਹ ਦੋਸਤੋ ਵਕੀਲਾਂ ਦਾ ਕਹਿਣਾ ਹੈ। ਹੁਣ ਪਤਾ ਨਹੀਂ ਲੱਗ ਰਿਹਾ ਕਿ ਅੰਮ੍ਰਿਤਪਾਲ ਮਹਿਰੋਂ ਦੇ ਵਕੀਲ ਕਿੰਨੇ ਕੁ ਬੰਦੇ ਐ। ਉਧਰ ਜਿਹੜੇ ਘੁੰਮਣ ਬ੍ਰਦਰ ਨੇ, ਦੋ ਸਕੇ ਭਰਾ, ਬੜੇ ਚੋਟੀ ਦੇ ਵਕੀਲ ਐ, ਵੱਡੇ ਵੱਡੇ ਕੇਸ ਲੜਦੇ ਐ, ਉਹ ਕਹਿੰਦੇ ਸਾਡੀ ਵੀ ਅੰਮ੍ਰਿਤਪਾਲ ਨਾਲ ਗੱਲ ਹੋਈ ਐ, ਅਸੀਂ ਅੰਮ੍ਰਿਤਪਾਲ ਨੂੰ ਪੇਸ਼ ਕਰਾਵਾਂਗੇ। ਤੇ ਦੂਜੇ ਪਾਸੇ ਖਾਰਾ ਸਾਹਿਬ ਕਹਿੰਦੇ, ਬਠਿੰਡੇ ਵਾਲੇ ਕਹਿੰਦੇ ਮੈਂ ਓਨਾ ਚਿਰ ਉਹਨੂੰ ਪੇਸ਼ ਨਹੀਂ ਕਰਦਾ ਜਿੰਨਾ ਚਿਰ ਮੈਨੂੰ ਯਕੀਨ ਨਹੀਂ ਆਉਂਦਾ। ਕਹਿੰਦੇ ਪੁਲਿਸ ਨੇ ਪਹਿਲਾਂ ਕਈ ਇਨਕਾਊਂਟਰ ਕਰ ਦਿੱਤੇ ਐ, ਅੰਮ੍ਰਿਤਪਾਲ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਸੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਇਸ ਕੇਸ ਦਾ ਕੀ ਬਣਿਆ। ਸਾਨੂੰ ਦੇਖਣਾ ਚਾਹੀਦਾ, ਕੁਝ ਦਿਨਾਂ ਦੀ ਸਾਨੂੰ ਵੇਟ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਝੂਠੇ ਇਲਜ਼ਾਮ ਲਾਉਣੇ ਚਾਹੀਦੇ ਹੈ। ਕਿਉਂਕਿ ਅੰਮ੍ਰਿਤਪਾਲ ਨਾ ਬੰਦਾ ਇਹੋ ਜਿਹਾ ਬੰਦਾ ਬਲਾਤਕਾਰ ਨਹੀਂ ਕਰ ਸਕਦਾ, ਜਿਹੜਾ ਅਸ਼ਲੀਲਤਾ ਰੋਕਣ ਪਿੱਛੇ ਤੇ ਉਹਨੇ ਕਤਲ ਕਰ ਦਿੱਤਾ, ਆਪਾਂ ਕਹਿ ਰਹੇ ਹਾਂ। ਉਹਨੇ ਮਾੜੇ ਕੰਟੈਕਟ ਬਣਾਉਣ ਪਿੱਛੇ ਉਹ ਕੁੜੀ ਨੂੰ ਰੋਕਣ ਵਾਸਤੇ ਤੇ ਉਹਦੀ ਜਾਨ ਲੈ ਲਈ, ਫਿਰ ਉਹ ਬਲਾਤਕਾਰ ਬਾਰੇ ਕਿਵੇਂ ਸੋਚ ਸਕਦਾ ਹੈ? ਇਸ ਲਈ ਇਹੋ ਜਿਹੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਮੀਡੀਆ ਦੇ ਵਿੱਚ ਆ ਕੇ ਕੁਝ ਵਿਊ ਲੈਣ ਵਾਸਤੇ, ਪੈਸੇ ਕਮਾਉਣ ਵਾਸਤੇ ਝੂਠੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਤੇ ਇੱਕ ਬੇਨਤੀ ਹੋਰ ਹੈ, ਜਿਹੜੀਆਂ ਲੜਕੀਆਂ ਪੰਜਾਬ ਦੀਆਂ ਇਹੋ ਜਿਹੇ ਕੰਟੈਕਟ ਬਣਾਉਂਦੀਆਂ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਤੁਸੀਂ ਪੰਜਾਬ ਦੀਆਂ ਜੰਮੀਆਂ ਜਾਈਓ, ਮਾਈ ਭਾਗੋ ਦੀਆਂ ਵਾਰਸ ਬਣੋ, ਬੀਬੀ ਭਾਨੀ ਦੀਆਂ ਵਾਰਸ ਬਣੋ, ਮਾਤਾ ਸਾਹਿਬ ਕੌਰ ਦੀਆਂ ਪੁੱਤਰੀਆਂ ਬਣੋ, ਨਾ ਕਿ ਤੁਸੀਂ ਮੱਸਾ ਰੰਗੜ ਦੇ ਪਰਿਵਾਰ ਚੋਂ ਬਣੋ। ਤੁਸੀਂ ਚੰਗੇ ਕੰਮ ਕਰੋ, ਗੁਰਸਿੱਖੀ ਦਾ ਪ੍ਰਚਾਰ ਕਰੋ, ਚੰਗੇ ਕੰਟੈਕਟ ਬਣਾਓ, ਨਾ ਕਿ ਆਪਣਾ ਸਰੀਰ ਨਗਨ ਕਰਕੇ ਲੋਕਾਂ ਨੂੰ ਦਿਖਾਓ ਤੇ ਪੈਸੇ ਕਮਾਓ। ਤੇ ਜਿਹੜੇ ਸਿਆਣੀ ਉਮਰ ਦੇ ਬੰਦੇ ਆਪਣੀਆਂ ਨੂੰਹਾਂ ਨਾਲ, ਧੀਆਂ ਨਾਲ ਵੀਡੀਓ ਬਣਾ ਬਣਾ ਪਾਉਂਦੇ ਐ, ਚਿੱਟੀਆਂ ਦਾੜ੍ਹੀਆਂ ਵਾਲੇ, ਉਹਨਾਂ ਚੌਰਿਆਂ ਦੇ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਤੁਸੀਂ ਤਾਂ ਯਾਰ ਸ਼ਰਮ ਮੰਨ ਲਓ। ਤੁਸੀਂ ਆਪਣੀਆਂ ਨੂੰਹਾਂ ਨੂੰ, ਧੀਆਂ ਨੂੰ ਸਮਝਾਉਣ ਦੀ ਬਜਾਏ ਉਹਨਾਂ ਨੂੰ ਕਦੇ ਆਪ ਉਹਨਾਂ ਦੇ ਮੋਢਿਆਂ ਤੇ ਚੜ੍ਹ ਜਾਂਦੇ ਹੋ, ਕਦੇ ਉਹਨਾਂ ਨੂੰ ਚੜ੍ਹਾ ਲੈਂਦੇ ਹੋ। ਕੀ ਤੁਹਾਡੀਆਂ ਚਿੱਟੀਆਂ ਦਾੜ੍ਹੀਆਂ ਯਾਰ, ਤੁਸੀਂ ਕਿਉਂ ਗੰਦ ਪਾਇਆ, ਕਿਉਂ ਜਲੂਸ ਕੱਢਿਆ? ਸੋ ਦੋਸਤੋ, ਇੰਨੀ ਕੁ ਵਿਚਾਰਾ ਸੀ। ਬੜੇ ਚੋਟੀ ਦੇ ਵਕੀਲ ਅੰਮ੍ਰਿਤਪਾਲ ਦੇ ਨਾਲ ਜੁੜ ਗਏ ਹੈ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੀ ਜਿਹੜੀ ਜ਼ਮਾਨਤ ਹੈ, ਉਹ ਬਾਹਰ ਦੀ ਬਾਹਰ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਉਹਦੇ ਨਾਲ ਦੇ ਬੰਦਿਆਂ ਨੇ ਗ੍ਰਿਫਤਾਰ ਹੋ ਗਏ ਤੇ ਚੋਟੀ ਦੇ ਜਿਹੜੇ ਵਕੀਲ ਹੈ ਉਹਦੀ ਬਾਹਰ ਦੀ ਬਾਹਰ ਵੀ ਜ਼ਮਾਨਤ ਲੈ ਸਕਦੇ ਹੈ, ਕਿਉਂਕਿ ਉਹ ਕਹਿ ਸਕਦੇ ਹੈ ਕਿ ਅੰਮ੍ਰਿਤਪਾਲ ਦੀ ਜਾਨ ਨੂੰ ਖਤਰਾ ਹੈ, ਅਸੀਂ ਪੇਸ਼ ਕਰਾਂਗੇ ਜਦੋਂ ਲੋੜ ਹੋਈ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾ ਹੈ ਕਿ ਜੱਜ ਸਾਹਿਬ ਉਹਦੀ ਜ਼ਮਾਨਤ ਦਿੰਦੇ ਹੈ ਜਾਂ ਫਿਰ ਉਹਨਾਂ ਨੂੰ ਸਰੈਂਡਰ ਕਰਨਾ ਪੈਣਾ। ਇੰਨੀ ਇੱਕ ਬੇਨਤੀ ਸੀ। ਵੀਡੀਓ ਚੰਗੀ ਲੱਗੀ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।